ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸਹਿਣੇ ਤੋਂ ਕਵਰ ਕਰਾਂਗੇ ਜੀ। ਗੱਲਬਾਤ ਸਾਰੀ ਬਾਈਆਂ ਨਾਲ ਕਰਾ ਦਾਂਗੇ। ਨਗ ਤੁਹਾਨੂੰ ਦਿਖਾਉਣੇ ਅੱਜ ਚਾਰ ਬਾਈਆਂ ਕੋਲੋਂ, ਦੋ ਝੋਟੀਆਂ ਤੇ ਇੱਕ ਬੈੜ ਸੂਈ ਸਬਾਈ, ਇੱਕ ਬੈੜ ਤੇ ਆਪਾਂ ਕੈਮਰਾ ਮਾਰਤਾ ਗੱਭਣ ਚੰਗੇ। ਗੱਲਬਾਤ ਸਾਰੀ ਕਰਾ ਦਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਇੱਧਰ ਆ ਜਾਓ। ਹੋਰ ਠੀਕ ਠਾਕ ਹੋ ਜੀ?
ਠੀਕ ਹੈ, ਠੀਕ ਹੈ ਵੀਰੇ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਪਝੱਤਰ ਨੜਿਨਵੇਂ ਤਿੰਨ ਸੌ ਉਣਹੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਆਪਣਾ ਜੀ?
ਪਿੰਡ ਸਹਿਣਾ ਵੀਰੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜੇ ਤਹਿਸੀਲ ਤਹਿਸੀਲ ਤਪਾ ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ।
ਹਾਂ
ਤੇ ਪੱਖੋ ਕੈਂਚੀਆਂ ਤੇ ਭਦੌੜ ਦੇ ਵਿੱਚ ਇਹ ਵਿਚਾਲੇ ਸੰਨ ਚ ਪਿੰਡ ਆ ਗਿਆ ਹਨਾ।
ਹਾਂ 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 ਬਈ।
ਤੇ ਕਿੰਨੇ ਨਗ ਆ ਬਾਈ ਅੱਜ?
ਅੱਜ ਵੀਰੇ ਚਾਰ ਨਗ ਆ,
ਚਾਰ ਨਗ ਆ, ਦੋ ਵਹਿੜਾਂ,
ਦੋ ਬਹਿੜਾਂ, ਦੋ ਬਈ ਝੋਟੀਆਂ।
ਦੋ ਝੋਟੀਆਂ। ਤੇ ਕਿਹੜੀ ਤੋਂ ਸਟਾਰਟ ਕਰਕੇ ਫਿਰ ਇਹ ਤੋਂ?
ਇਹਦੇ ਤੋਂ ਹੀ ਕਰ ਲਾ ਵੀਰੇ।
ਓਕੇ, ਜਿਹੜੀ ਵੀਰੇ ਸਕਰੀਨ ਤੇ ਆਪਾਂ ਝੋਟੀ ਦੇਖੀ ਜਾਂਦੇ ਆ, ਚੰਗੇ ਸਿੰਗ ਛੱਲੇ ਦੀ ਹਨਾ, ਤੇ ਕਿਹੜਾ ਸੂਆ ਸੂਈ ਵੀ ਆ?
ਹਾਂ ਹਾਂ ਵੀਰੇ ਪੂਰੀ। ਇਹ ਵੀਰੇ ਸੂਈ ਵੀ ਤਾਂ ਪਹਿਲਾ ਸੂਆ, ਇਹਦਾ ਬੱਚਾ ਸੀਗਾ ਉਹ ਮਰ ਗਿਆ, ਸੱਤ ਕੁ ਦਿਨ ਸੂਈ ਨੂੰ ਹੋਏ ਸੀ।
ਹੂੰ
ਦੋਨੇ ਝੋਟੀਆਂ ਇਕੱਠੀਆਂ ਹੀ ਸੂਈਆਂ ਸੀ, ਹਰਿਆਣੇ ਚੋਂ ਲਿਆਂਦੀਆਂ ਵੀਰੇ ਆਪਣੀਆਂ ਆਪ ਜਾ ਕੇ।
ਓਕੇ ਜੀ, ਹਰਿਆਣੇ ਚ ਲਿਆਂਦੀ। ਓਕੇ, ਤੇ ਵੀਰੇ ਦੁੱਧ ਹੁਣ ਕਿੰਨਾ ਗਾ
ਹੁਣ ਇਹ ਥੱਲੇ ਵੀਰੇ ਬਾਰਾਂ ਕਿੱਲੋ ਤਿਆਰ ਆ।
ਤੇ ਮਿਲਦੀ ਕਿਵੇਂ ਫਿਰ ਹੁਣ?
ਮਿਲਦੀ ਵੀਰੇ ਜਿਵੇਂ ਮਰਜ਼ੀ ਚੋਲਾ, ਚਾਹੇ ਇਹਦਾ ਇੰਨੀ ਠੰਡੀ ਸੀ ਕੋਈ ਮਰਜ਼ੀ ਬੱਚਾ ਲਾ ਲਾ, ਚਾਹੇ ਮੂਹਰੇ ਖੜਾ ਲਾ, ਬਸ ਦੂਰ ਜੇ ਖੜਾ ਕੇ ਬੱਚਾ ਕੋਈ ਮਰਜ਼ੀ ਖੜਾ ਹੋਵੇ ਉਹਨੂੰ ਦੇਖ ਕੇ ਮਿਲ ਪੈਂਦੀ ਆ।
ਕਿੰਨੇ ਕੁ ਦਿਨਾਂ ਦੀ ਸੂਈ ਤਕਰੀਬਨ?
ਤੇ ਬਾ ਵੀਰੇ ਹਫ਼ਤੇ ਦੀਆਂ ਦੋਨੇ ਇੱਕ ਦਿਨ ਦੀਆਂ ਹੀ।
ਖੋਲੋ ਜੀ, ਤੋਰਾ ਕਰਾਈ ਕੇ ਚੈੱਕ। ਚੰਗੀ ਹੈ ਜੀ। ਬਾਕੀ ਦੀ ਗੱਲ ਥਣ ਲੇਵੇ ਦੀ ਪੂਰੀ ਸਾਫ ਆ, ਚੰਗੇ ਕੱਦ ਕਾਠ ਦੇ ਵਿੱਚ ਆ ਗਈ ਤੇ ਦੁੱਧ ਰੈਡੀ ਆ, ਤੁਸੀਂ ਮਿਣ ਕੇ ਲਿਜਾ ਸਕਦੇ ਹੋ ਛੇ ਲੀਟਰ ਪਰ ਟਾਈਮ ਦਾ।
ਹਾਂ, ਚੌਦਾਂ ਕਿੱਲੋ ਦੁੱਧ ਦੇਣਾ ਵੀਰੇ ਨੇ ਪਹਿਲੇ ਸੂਏ।
ਤੇ ਹਾਂ, ਬਰੀਡ ਵਾਲੀ ਝੋਟੀ ਆ ਗਈ। ਬਾਕੀ ਦੀ ਗੱਲ ਯਾਰ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ।
ਹਾਂ,
ਮੋੜ ਲਿਓ ਜੀ ਕਿਸੇ ਪਾਸੇ ਖੁੰਝੇ, ਸਿੰਘ ਸੁੰਗ ਓਕੇ ਹੀ ਆ ਮੈਂ ਕਿਹਾ ਹਨਾ।
ਸਿੰਘ ਸੁੰਗ ਦੇਖ ਜਮਾਂ ਵੀਰੇ, ਮਾੜੀ ਜੀ ਥਾਂ ਤੇ ਮੁੜਿਆ ਵਾ।
ਆਹ ਦੇਖੋ ਜੀ।
ਹਾਂ ਦੇਖ,
ਹੂੰ ਲੈ ਚਲੋ ਜੀ, ਇੱਥੇ ਬੰਦ ਜੀ।
ਇੱਥੇ ਹੀ ਬੰਨ ਦਿੰਨੇ ਆ ਬਾਪੂ ਸਾਂ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ।
ਬਾਕੀ ਠੰਡੀਆਂ ਨੇ ਵੀਰੇ, ਜਿਵੇਂ ਮਰਜ਼ੀ ਥੱਲੇ ਲੇਵੇ ਲੂਵੇ ਤੇ ਹੱਥ ਫੇਰੀ ਚੱਲ।
ਓਕੇ ਓਕੇ, ਤੇ ਡਿਮਾਂਡ ਫਿਰ ਇਹਦੀ ਕੀ ਆ ਗਈ ਬਾਈ?
ਡਿਮਾਂਡ ਵੀਰੇ ਇਹਦੀ ਫੋਨ ਤੇ ਕਰ ਲਾਂਗੇ।
ਜਾਇਜ਼ ਹੋ ਜਮਾ?
ਹਾਂ ਹਾਂ
ਓਕੇ, ਇਹਦੀ ਡਿਮਾਂਡ ਹੋ ਫੋਨ ਤੇ, ਤੇ ਟਾਈਮ ਤੋਂ ਟਾਈਮ ਜਿਵੇਂ ਮਰਜ਼ੀ ਚੋਈ ਚੱਲ ਹੈ।
ਹਾਂ ਹਾਂ ਵੀ ਹਾਂ ਹਾਂ ਵੀਰੇ।
ਓਕੇ ਜੀ। ਹੁਣ ਵੀਰੇ ਜਿਹੜੀ ਆਪਾਂ ਦੋ ਨੰਬਰ ਝੋਟੀ ਦੇਖੀ ਜਾਂਦੇ ਆ,
ਇਹ ਵੀ ਵੀਰੇ ਸੂਈ ਵੀ ਆ ਹਫਤੇ ਦੂਈ ਬਸ।
ਹਫਤੇ ਲੇਵਾ ਲੂਵਾ ਬਹੁਤ ਚੰਗਾ। ਤੇ ਇੱਕ ਆਪਾਂ ਹੋਰ ਦੱਸ ਦਈਏ ਭੈਣ ਭਰਾਵਾਂ ਨੂੰ, ਲੇਵਿਆਂ ਦੀ ਜਿਹੜੀ ਜੱਜਮੈਂਟ ਆ ਹਨਾ, ਉਹ ਇੱਕ ਵੱਜ ਕੇ ਤੇ ਬਾਰਾਂ ਮਿੰਟ ਹੋਇਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਹਨਾ।
ਹਾਂ ਹਾਂ ਬਈ, ਹਾਂ ਹਾਂ ਵੀਰੇ,
ਤੇ ਇੱਕ ਤਰੀਕ ਅੱਜ ਤੇ ਬਾਰ੍ਹਵਾਂ ਮਹੀਨਾ ਆ ਗਿਆ ਹਨਾ।
ਹਾਂ ਹਾਂ ਬਈ।
ਤੇ ਬਾਈ ਜਿਹੜੀ ਦੋ ਨੰਬਰ ਤੇ ਆਪਾਂ ਝੋਟੀ ਦੇਖੀ ਨੇ, ਇਹ ਕਿੰਨੇ ਦਿਨ
ਇਹ ਥੱਲੇ ਗਿਆਰਾਂ ਕਿੱਲੋ ਤਿਆਰ ਆ ਵੀਰੇ, ਦਸ ਕਿੱਲੋ ਮੰਨ ਕੇ ਕੋਈ ਮਰਜ਼ੀ ਸੌਦਾ ਕਰ ਲੇ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਇਹ ਵੀ ਹਫਤੇ ਦੀ ਸੂਈ ਵੀ ਆ।
ਹਫਤੇ ਦੀ ਸੂਈ। ਓਕੇ ਜੀ, ਖੋਲੋ ਇਹਨੂੰ ਵੀ, ਤੋਰਾ ਕਰਾ ਕੇ ਜੇ ਕਿ ਪਹਿਲਾਂ ਧਾਰਾਂ ਹੀ ਮਾਰਨੀਆਂ।
ਪਹਿਲਾਂ ਧਾਰਾਂ ਮਾਰ ਦਿੰਦੇ ਆ ਵੀਰੇ,
ਲਿਆਓ ਬੱਚਾ ਲਾਓ ਜੀ, ਧਾਰਾਂ ਧੁਰਾਂ ਤੁਹਾਨੂੰ ਚੈੱਕ ਕਰਾ ਦਿਆਂਗੇ। ਮਗਰ ਕੀ ਆ ਗਿਆ? ਕੱਟਾ ਵੀਰੇ, ਮਗਰ ਕੱਟਾ ਜੀ।
ਮਗਰ ਕੱਟਾ ਵੀਰੇ।
ਆ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬੱਚਾ ਆਪਾਂ ਲਾ ਲਿਆ, ਬਾਈ ਕਹਿੰਦਾ ਬਾਹਲੀ ਪਸਮਾਉਣੀ ਕਾਹਨੂੰ, ਆਪਾਂ ਧਾਰਾਂ ਹੀ ਮਾਰ ਦਿੰਦੇ ਆ।
ਥੱਲੇ ਉਹਦਾ ਬੇਫਿਕਰ ਹੋ ਜਾ ਹਨਾ।
ਪਹਿਲਾ ਸੂਆ, ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ ਵਾ ਇਹਦਾ।
ਇਹ ਦੂਜਾ ਨਾ ਹਨਾ ਸੂਆ,
ਹਾਂ, ਹੁਣ ਦੂਜਾ ਸੂਆ ਵੀਰੇ। ਧਾਰ ਧੂਰ ਦੇਖ ਵੀਰੇ, ਐ ਜਮਾ ਮੋਟੀ ਆ।
ਧਾਰ ਧੂਰ ਦਾ ਜਮਾ ਓਕੇ ਹਨਾ।
ਹਾਂ ਵੀਰੇ,
ਹੂੰ ਤੇ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀ ਆ ਗਈ ਜੀ। ਬਾਕੀ ਦੀ ਗੱਲ ਕੱਲੀ ਕੱਲੀ ਦੀ ਤੁਸੀਂ ਜਾਣਕਾਰੀ ਲੈ ਕੇ ਸੌਦਾ ਕਰਨਾਗਾ।
ਲੇਵਾ ਲੂਵਾ ਦਿਖਾ ਦੀ ਵੀਰੇ,
ਚੰਗੀਆਂ ਝੋਟੀਆਂ ਦੋਨੇ। ਹਾਂਜੀ ਹਾਂਜੀ। ਆ ਦੇਖੋ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਆ, ਕੁਆਲਿਟੀ ਪੂਰੀ ਚੰਗੀ ਆ, ਗਲਾਸਾਂ ਵਰਗੇ ਥਣ ਹਨਾ।
ਦੇਖ ਘਰ ਚੱਕ। ਹਾਂ ਹਾਂ ਵੀਰੇ,
ਓਕੇ, ਆ ਦੇਖੋ ਜੀ, ਸਾਫ ਸੁਥਰੀ। ਤੇ ਰੇਟ ਬਾਈ ਇਹਦਾ ਹੀ ਫੋਨ ਤੇ
ਨਾ ਇਹਦਾ ਕਰ ਦਿੰਨੇ ਆ ਵੀਰੇ, ਇਹਦਾ ਇੱਕ ਵੀਹ ਆ ਬਸ, ਮਾਨ ਤਾਨ ਹੋ ਜੂ।
ਮਾਨਤਾਨ ਹੋ ਜੂ। ਓਕੇ, ਆ ਦੇਖੋ ਜੀ, ਬਾਕੀ ਦੀ ਗੱਲ ਯਾਰ, ਆ ਦੇਖੋ ਥਣ ਥੁਣ ਕੱਢੇ ਹਨਾ ਮਾੜਾ।
ਬਾਕੀ ਇਹੀ ਝੋਟੀ ਕੋਈ ਦਿੰਦਾ ਨਹੀਂ ਵੀਰੇ ਇੰਨੇ ਮੁੱਲ ਚ। ਸਿੰਗ ਸੁੰਗ ਦਿਖਾ ਦੇ ਵੀਰੇ, ਜਮਾ ਕੜੇ ਜਿੰਨੇ ਥਾਂ ਚ ਹੀ ਮੁੜਿਆ ਵਾ।
ਹੂੰ ਓਕੇ, ਜਮਾ ਜਮਾ। ਤੇ ਹੁਣ ਤੁਹਾਨੂੰ ਦਿਖਾਵਾਂਗੇ ਜੀ ਬੈੜ।
ਲੈ ਆਉਂਦਾ ਰੈਡੀ।
ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਸੂਈ ਵੀ ਅੱਜ ਤੀਜਾ ਦਿਨ ਆ ਇਹਨੂੰ, ਆਪਾਂ ਅੱਜ ਹੀ ਆਈ ਆਪਣੇ ਕੋਲ ਇਹ।
ਤੀਜਾ ਦਿਨ ਆ। ਤੇ ਸੂਆ ਕਿਹੜਾ? ਸੂਆ ਕਿਹੜਾ?
ਸੂਆ ਵੀਰੇ ਪਲੂਣ,
ਫਲੂਣ। ਤੇ ਰੇਟ ਕੀ ਆ ਗਿਆ ਫਿਰ ਇਹਦਾ?
ਅੱਜ ਹੀ ਆਈ ਆਪਣੇ ਕੋਲ ਵੀਰੇ, ਦਸ ਕਿਲੋ ਵਾਂਗੂ ਤਿਆਰ ਆ ਇਹ ਥੱਲੇ।
ਤੇ ਮਗਰ ਬੱਚੀ ਹੈ।
ਹਾਂ, ਮਗਰ ਬੱਸੀ ਆ, ਦੇਖ ਵੀਰੇ ਬਹੁਤ ਵਧੀਆ, ਧਾਰਾਂ ਧੂਰਾਂ ਮਾਰੀ ਚੱਲ।
ਹੂੰ ਓਕੇ ਜੀ। ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਹਨਾ।
ਹਾਂ, ਮਾਲਕਾਂ ਨੇ ਆਪਾਂ ਨੂੰ ਦਸ ਕਿਲੋ ਰੈਡੀ ਕਹਿ ਕੇ ਦਿੱਤਾ ਵੀ ਦੁੱਧ, ਆਪਾਂ ਨੌ ਹੀ ਕਹਾਂਗੇ।
ਓਕੇ ਓਕੇ। ਨੌ ਤੇ ਸੂਆ ਪਲੂਣੀ ਆ ਬਾਈ, ਤੇ ਮਗਰ ਵੀ ਬੱਚੀ।
ਹਾਂ, ਸੂਆ ਪਲੂਣ ਵੀਰੇ, ਮਗਰ ਵੀ ਬੱਸੀ ਆ। ਇਹਦਾ ਤਾਂ ਭਾਵ ਆ ਆਪਾਂ ਦੇਣ ਲੈਣ ਵਾਲੀ ਕਰ ਦੇਣਾ ਵੀ। ਦੇਖ ਧਾਰ ਧੂਰ ਦੇਖ।
ਆ ਦੇ। ਤੇ ਬਾਕੀ ਦਾ ਬਰੀਡ ਚ ਆ ਹਨਾ, ਗਰਲੈਂਡੋ ਦੇ ਅੰਗ ਚ ਆ ਗਈ।
ਹਾਂ, ਚਵਾਈ ਤਾਂ ਐ ਕਹਿੰਦੇ ਆ, ਮੈਨੂੰ ਹੀ ਲੱਗੀ ਆ ਵੀਰੇ, ਆ ਕੈਮਰੇ ਤੋਂ ਡਰਦੀ ਆ ਮੜਾ, ਨਹੀਂ ਤਾਂ ਬੜੀ ਠੰਡੀ ਸੀ ਲਾ।
ਠੀਕ ਆ ਜੀ, ਠੀਕ ਆ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਸੀਲ ਸਾਊ ਆ ਜੀ।
ਹੂੰ
ਬਸ ਵੀਰੇ ਖੋਲ ਦਿੰਦੇ ਹਨਾ। ਓਕੇ ਆ ਜੀ। ਹਾਂ ਵੀਰੇ, ਫਿਰ ਇਹਦਾ ਕੀ ਰੇਟ ਆ ਗਿਆ?
ਇਹਦਾ ਰੇਟ ਵੀਰੇ ਬਿਆਲੀ ਹਜ਼ਾਰ ਆ ਬਸ ਦੇਣ ਲੈਣੀ।
ਜਾਇਜ਼ ਜੀ ਹਨਾ ਜਮਾ।
ਹਾਂ, ਜਮਾ ਜੈ ਆ, ਚੌਦਾਂ ਪੰਦਰਾਂ ਕਿਲੋ ਦੁੱਧ ਦੇ ਦੂ ਵੀਰੇ, ਜਮਾ ਫੈਟ ਵਾਲਾ ਆ ਫੜੇ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਲਈਏ ਚੈੱਕ। ਤੇ ਕੰਨ ਕੁੰਨ ਜੇ ਆਪਾਂ ਗੱਲ ਕਰ ਲਈਏ ਪੂਰੀ ਜਾਤ ਵਾਲਾ, ਸਿੰਗ ਨਾਮ ਮਾਤਰੀ ਆ ਹਨਾ।
ਹਾਂ, ਸਿੰਘ ਸੁੰਗ ਦਾ ਲੈ ਕੋਈ ਚੱਕਰ ਹੀ ਨਹੀਂ ਇਹਨੂੰ,
ਓਕੇ ਆ ਜੀ।
ਲੈ ਮਾਰਦੇ ਮੂਰ ਨਾਲ ਤਾਂ ਕੋਈ ਚੱਕਰ ਨਹੀਂ ਆ, ਬੱਚੇ ਦਾ ਬੜਾ ਕਰਦੀ ਐ ਤਾਂ।
ਨਹੀਂ ਠੀਕ ਆ ਵੀਰੇ, ਖੋਲੋ ਮਾੜਾ ਜਿਹਾ, ਤੋਰਾ ਕਰਾ ਦਈਏ ਚੈੱਕ। ਬਾਕੀ ਦੀ ਗੱਲ ਜੀ, ਕੱਦ ਕਾਠ ਤੇ ਜਾਤ ਬੜੀ ਆ ਜੀ।
ਹਾਂ, ਆ ਬੱਚੇ ਦਾ ਬੜਾ ਕਰਦੀ ਐ।
ਸਿਰਫ ਬਿਆਲੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਦਸ ਕਿਲੋ ਦੁੱਧ ਬਾਈ ਕਹਿੰਦੇ ਰੈਡੀ, ਅਸੀਂ ਨੌ ਕਹਿ ਕੇ ਦੇ ਦਿਆਂਗੇ। ਤੇ ਲੇਵੇ ਦੀ ਤੁਸੀਂ ਜੱਜਮੈਂਟ ਦੁਪਹਿਰ ਦੇ ਹਿਸਾਬ ਨਾਲ ਕਰਨੀ ਹੈ ਜੋ ਆਪਾਂ ਤੁਹਾਨੂੰ ਪਹਿਲਾਂ ਹੀ ਦਿਖਾਤਾ ਹੈਗਾ। ਆਹ ਦੇਖੋ ਜੀ, ਤੇ ਤਿੰਨ ਨੰਬਰ ਦਿਖਾਤੀ। ਹੁਣ ਤੁਹਾਨੂੰ ਟੌਪ ਦੀ ਵੈੜ ਦਿਖਾਵਾਂਗੇ।
ਇਹ ਚੌ
ਗੱਪਣ ਐਰ ਸ਼ਹਿਰ ਦੇ ਵਿੱਚ ਪੈਂਦੀ ਹੈ ਜੀ। ਆਹ ਦੇਖੋ, ਕਿੰਨੇ ਕੁ ਦਿਨ ਬਾਕੀ ਹੈ ਵੀਰੇ ਇਹਦੇ?
ਇਹਦੇ ਵੀਰੇ ਹਫਤਾ ਬਾਕੀ ਆ।
ਹਫਤਾ ਬਾਕੀ ਆ। ਤੇ ਸੂਆ ਬਾਈ ਕਿਹੜਾ ਇਹ?
ਇਹ ਦੂਜਾ ਸੂਆ ਸੂੰਦੀ ਆ ਵੀਰੇ।
ਦੂਜਾ ਸੂਆ ਸੂੰਦੀ ਆ।
ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਇਹ ਥੱਲੋਂ ਵੀਹ ਬਾਈ ਕਿਲੋ ਦੁੱਧ ਚੋਇਆ ਵਾ ਵੀ।
ਹੂੰ ਓਕੇ ਜੀ, ਵੀਹ ਤੋਂ ਬਾਈ ਕਿਲੋ ਦੁੱਧ ਇਹ ਥੱਲੋਂ ਚੋਇਆ ਵਾ।
ਹਾਂ, ਬਾਕੀ ਲੇਵਾ ਦਿਖਾ ਦੇ, ਲੇਵੇ ਤੋਂ ਦੱਸਦੀ ਆਪ ਹੀ ਵੀ ਦਿੱਤਾ ਵਾ।
ਹਫਤਾ ਬਾਕੀ ਆ ਬਾਈ,
ਹਾਂ, ਹਫਤਾ ਬਾਕੀ ਆ ਬਈ।
ਵਾਕਈ ਦਿੱਤਾ ਹੋਏ ਨੇ ਦੁੱਧ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਇਹ ਬਰੀਡ ਮਿਲਦੀ ਬਹੁਤ ਘੱਟ ਆ ਗਈ,
ਬਹੁਤ ਘੱਟ ਵੀਰੇ, ਫੈਟ ਵਾਲਾ ਦੁੱਧ ਪਾਊ ਜਿੰਨਾ ਪਾਊ।
ਫੈਟ ਵਾਲਾ ਦੁੱਧ ਪਾਊਗੀ। ਬਾਕੀ ਦੀ ਗੱਲ ਸੀਲ ਸਾਊ ਬਾਈ ਕਹਿੰਦਾ ਫੁੱਲ ਐਰ ਸ਼ਹਿਰ ਦੇ ਵਿੱਚ ਆ ਗਈ ਹੈ ਜੀ ਇਹ।
ਜਮਾਂ ਐਨ ਪੂਰੀ ਫੁੱਲ ਠੰਡੀ ਸੀਲ ਵੀਰੇ, ਜਿਵੇਂ ਮਰਜੀ ਥੱਲੇ ਬੈਠੀ ਚੱਲ।
ਹੂੰ ਠੰਡੀ ਤੇ ਸੀਲ ਆ ਜੀ।
ਲਾਸਟ ਵਾਲਾ ਆਪਾਂ ਤੁਹਾਨੂੰ ਜਾਨਵਰ ਦਿਖਾ ਰਹੇ ਹਾਂ। ਚੰਗਾ ਜੀ, ਕਰ ਲਿਓ ਬਾਈਆਂ ਨੂੰ ਸੰਪਰਕ ਜਰੂਰ। ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਲੈ ਕੇ ਦੇਤੀ। ਚੰਗੀ ਬਰੀਡ ਦੇ ਵਿੱਚ ਆ ਗਈ, ਚੰਗਾ ਥਣ ਭਾਂਡਾ ਇਹਨੇ ਕਰਮਾਂ ਇਹਨੇ ਤਿਆਰ ਕਰਕੇ ਫਿਰ ਸੂਣਾਗਾ।
ਹੂੰ।
ਤੇ ਦੁੱਧ ਬਾਈ ਕਿੰਨਾ ਕੁ ਦੱਸ ਦੂਗੀ ਐਤਕੀ?
ਬਈ ਆਪਾਂ ਤਾਂ ਕੁਛ ਨਹੀਂ ਕਹਿੰਦੇ, ਆਪਾਂ ਨੂੰ ਗਾਹਾਂ ਤੋਂ ਜਿਵੇਂ ਦੱਸਿਆ ਆਪਾਂ ਉਵੇਂ ਦੱਸਤਾ, ਬਾਕੀ ਅਗਲੇ ਦੀ ਸਮਝ ਆ, ਬਾਕੀ ਸੇਵਾ।
ਹੂੰ ਹੂੰ ਓਕੇ ਜੀ। ਤੇ ਰੇ ਰੇਟ ਬਾਈ ਇਹਦਾ?
ਸੇਵਾ ਨੇ ਦੇਣਾ ਦੁੱਧ। ਰੇਟ ਵੀਰੇ ਦਾ ਬਾਹਠ ਹਜ਼ਾਰ ਰੁਪਿਆ।
ਜਮਾ ਜਾਇਜ਼ ਰੇਟ ਇਹਦਾ ਵੀ ਹਨਾ, ਇਹੋ ਜੀ ਮਿਲਦੀ ਨਹੀਂ ਬਾਹਠ ਹਜ਼ਾਰ ਚ।
ਹਾਂ, ਜਮਾਂ ਜਾਇਜ਼ ਹੀ ਆ ਬਈ। ਲੇਵਾ ਲੂਵਾ ਦਿਖਾ ਲੈ, ਦੇਖ।
ਹੂੰ ਜਮਾ ਮੈਂ ਕਿਹਾ ਬੋਰਾ ਹੀ ਬੰਨੀ ਫਿਰਦੀ ਆ ਹਨਾ।
ਹਾਂ, ਹਜੇ ਤਾਂ ਬੰਨੂ ਪੰਡਾਂ ਲਾ ਦੂ ਬਈ ਲੇਵੇ ਵਾਲੀਆਂ ਤਾਂ।
ਓਕੇ, ਬਾਹਠ ਹਜ਼ਾਰ ਰੁਪਏ ਦੇ ਵਿੱਚ, ਬਿਆਲੀ ਹਜ਼ਾਰ ਰੁਪਏ ਦੇ ਵਿੱਚ। ਤੇ ਆਹ ਝੋਟੀ ਦਾ ਕਿੰਨਾ ਮੰਗਿਆ ਸੀ? ਇੱਕ ਲੱਖ ਇੱਕ ਵੀਹ।
ਇਹਦਾ ਵੀਰੇ ਇੱਕ ਵੀਹ, ਇੱਕ ਵੀਹ ਚ ਕੋਈ ਝੋਟੀ ਵੀ ਨਹੀਂ ਦਿੰਦਾ ਬਈ।
ਤੇ ਇਹਦਾ ਬਹੁਤ ਚੰਗੀ ਝੋਟੀ ਆ ਹਨਾ। ਤੇ ਇਹਦਾ ਬਾਈ, ਇਹਦਾ ਮੁੱਲ ਫੋਨ ਚਾਰ ਨਗ ਸੀ, ਚਾਰੇ ਦਿਖਾਤੇ।
ਹੂੰ। ਇਹਦਾ ਵੀਰੇ ਫੋਨ ਤੇ ਕਰਾਂਗੇ।
ਧੰਨਵਾਦ ਜੀ।